ਸੀਗਾ ਖਾਲਸਾ ਜੀ। ਖਾਲਸਾ ਜੀ, ਕਿਵੇਂ ਹੈ ਤਬੀਅਤ ਤੁਹਾਡੀ?
ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਕੋਈ ਸੁਨੇਹਾ ਕੋਈ ਸੰਗਤਾਂ ਨੂੰ?
ਗੁਰੂ ਦੀ ਕਿਰਪਾ, ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ।
ਹਾਂ, ਕਿਵੇਂ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ?
ਹਾਂਜੀ। ਹਾਂ, 1-2 ਮਹੀਨੇ ਲੱਗਣੇ। ਜਿਹੜੇ ਬਿਆਨ ਗਲਤ ਭਾਈ ਸਾਹਿਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ, ਮੰਤਰੀ ਨੇ ਕਿਹਾ ਹੈ, ਇਹ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ। ਮਜੀਠੀਏ ਨੂੰ ਚਾਹੀਦਾ ਜੇ ਨਹੀਂ ਪੈਸੇ ਇਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟ ਦਿਆਂਗੇ ਤੇ ਆਪਦਾ ਇਲਾਜ ਕਰਾਵੇ। ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਜਿਹੜੇ ਬਿਆਨ ਦਿੰਦਾ ਹੈ, 2027 ਚ ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਹਾਰਾਜ ਗੁਰੂ ਕਰੇ ਕਿਰਪਾ। ਨੌਜਵਾਨਾਂ ਨੂੰ ਬੇਨਤੀ ਕਿ ਨਸ਼ਾ ਛੱਡੋ ਤੇ ਅੰਮ੍ਰਿਤ ਛਕੋ, ਤੇ ਆਪਾਂ ਨੂੰ ਗਲਤ ਰਾਹ ਲਾਉਂਦੀਆਂ ਸਰਕਾਰਾਂ ਤੇ ਸਿੱਧੇ ਰਾਹ ਲੱਗੋ ਭਾਈ ਸਾਹਿਬ ਦਾ।
ਸਹੂਲਤਾਂ ਮਿਲ ਰਹੀਆਂ ਜੇਲ੍ਹ 'ਚ? ਜੇਲ੍ਹ 'ਚ ਸਹੂਲਤਾਂ ਮਿਲ ਰਹੀਆਂ?
ਨਹੀਂ, ਠੀਕ ਹੈ, ਬਸ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਹਦੀ ਹੈ, ਜੇ ਸਿੱਖਾਂ ਨਾਲ ਧੱਕੇ ਹੁੰਦੇ ਆ।
ਅੱਛਾ। ਅੱਛਾ।
ਠੀਕ। ਜਿਹੜਾ ਜੇਲ੍ਹ ਵਾਲੇ ਡਾਕਟਰ ਸਾਹਿਬ ਨੇ ਲਿਖ ਕੇ ਦਿੱਤਾ ਸੀ ਆਪਣੇ ਚੈੱਕਅਪ ਵਾਸਤੇ, ਰੂਟੀਨ ਚੈੱਕਅਪ ਵਾਸਤੇ ਲੈ ਕੇ ਆਏ ਡਾਕਟਰ ਸਾਹਿਬ ਦੇ ਕਹਿਣ ਤੇ।
ਸਮੱਸਿਆ ਕੀ ਸੀ?
ਨਹੀਂ, ਸਮੱਸਿਆ ਡਾਕਟਰ ਸਾਹਿਬ ਨੇ ਲਿਖਿਆ ਕੋਈ ਦੰਦਾਂ ਦੀ ਪ੍ਰੋਬਲਮ ਤੇ ਕੋਈ ਬਲੱਡ ਦਾ ਸੀ, ਉਹ ਕਰਾ ਦਿਆ।
ਸਰ, ਨਾਮ ਕੀ ਹੈ ਇਹਨਾਂ ਦਾ?
ਬਾਜੇਕੇ, pradhan mantri bajeke.
ਅੱਛਾ, ਇਹ ਉਹੀ ਨੇ ਜਿਹੜੇ ਡਿਬਰੂਗੜ੍ਹ ਤੋਂ ਸ਼ਿਫਟ ਕੀਤੇ?
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ। ਡਾਕਟਰਾਂ ਵੱਲੋਂ ਕੋਈ ਅੱਗੇ ਮੈਡੀਕਲ ਦਾ ਕਹਿਣਾ ਹੋਵੇ?
ਨਹੀਂ, ਪਤਾ ਲੱਗੂ ਇਹ ਤਾਂ ਟੈਸਟ, ਹਾਂ, ਰਿਪੋਰਟ ਆਉਣਗੇ ਨਾ, ਫਿਰ ਪਤਾ ਲੱਗ ਜੂਗਾ।
ਠੀਕ ਹੈ।
ਵੀ ਚੈਕਿੰਗ ਹੀ ਕਰਾਈ ਹੈ?
ਚੈੱਕ ਰੂਟੀਨ ਵਾਲਾ।
ਦੰਦਾਂ ਦੀ ਸਮੱਸਿਆ?
ਸਮੱਸਿਆ ਬਸ ਰੂਟੀਨ ਦੀ ਚੈਕਿੰਗ, ਚੈੱਕਅਪ ਸਾਰੇ ਬੋਡੀ ਦਾ।